ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਜੀ ਅੱਜ ਚੰਡੀਗੜ੍ਹ ਦੇ ਵਿੱਚ ਜੀ ਕੌਮੀ
ਰਹਿਣ ਦੇ ਲਾ ਨਾ।
ਨਹੀਂ, ਇਸ ਤਰ੍ਹਾਂ ਸਭ ਚੰਗਾ।
ਇਨਸਾਫ ਮੋਰਚੇ ਦੇ ਵਿੱਚ ਪਹੁੰਚਿਆ ਜੀ, ਕਿਉਂਕਿ ਜਿਹੜੇ ਆਪਣੇ ਬੰਦੀ ਸਿੰਘ ਆ ਜੀ ਜੇਲ੍ਹਾਂ ਦੇ ਵਿੱਚ ਬੰਦ ਆ ਜੀ, ਉਸ ਸਬੰਧ ਦੇ ਵਿੱਚ ਸਾਰੇ ਹੀ ਕਿਸਾਨ ਵੀਰ ਇਕੱਠੇ ਹੋਏ ਜੀ। ਤੇ ਆਪਾਂ ਜ਼ਿਲ੍ਹਾ ਪ੍ਰਧਾਨ ਤੋਂ ਜਾਣਦੇ ਹਾਂ ਜੀ। ਪ੍ਰਧਾਨ ਜੀ, ਦਿਓ ਜਾਣਕਾਰੀ ਜੀ, ਆਪਣੇ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ ਜੀ, ਉਹਨਾਂ ਦੇ ਬਾਰੇ ਕੀ ਵਿਚਾਰ ਹੈ ਜੀ ਆਪਣੇ?
ਗੁ- ਗੁਰੂ ਰੂਪ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਫਤਿਹ ਬੋਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਬਾਣੀ ਦਾ ਫਰਮਾਨ ਆ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ ਦੇ ਮਹਾਂਵਾਕਾਂ ਅਨੁਸਾਰ ਅੱਜ ਚੰਡੀਗੜ੍ਹ ਦੇ ਵਿੱਚ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਦੋਹਰੀ ਦੋਹਰੀ ਜਿਹੜੀ ਸਜ਼ਾ ਕੱਟ ਰਹੇ ਆ, ਅਤੇ ਉਸ ਤੋਂ ਉਪਰੰਤ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਸਾਂਝੀਵਾਲਤਾ ਦੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਆ, ਉਹ ਸਾਡੇ ਇਕੱਲੇ ਸਿੱਖਾਂ ਦੇ ਨਹੀਂ, ਉਹ ਹਿੰਦੂ, ਮੁਸਲਮ, ਈਸਾਈ ਸਾਰਿਆਂ ਦੇ ਸਾਂਝੇ ਗੁਰੂ ਆ, ਜਿਨ੍ਹਾਂ ਦੇ ਸਰੂਪ ਜਿਹੜੇ ਆ ਉੱਥੋਂ ਗੁੰਮ ਹੋਏ ਆ। ਅਤੇ ਜਿਹੜਾ ਬਰਗਾੜੀ ਦੇ ਵਿੱਚ ਮੋਰਚਾ ਚੱਲਿਆ ਸੀ, ਥਾਵਾਂ ਥਾਵਾਂ 'ਤੇ ਭਾਰਤ ਦੇ ਕੋਨੇ-ਕੋਨੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਉਹਦੇ ਦੋਸ਼ੀ ਅਜੇ ਬਾਹਰ ਫਿਰਨ ਡਏ ਆ। ਅਤੇ ਸਾਡੇ ਜਿਹੜੇ ਸਿੰਘਾਂ ਨੇ ਦੋਹਰੀ ਦੋਹਰੀ ਸਜ਼ਾ ਕੱਟ ਲਈ ਆ ਅਤੇ ਉਹ ਜੇਲ੍ਹਾਂ ਦੇ ਵਿੱਚ ਸੜਨ ਡਏ ਆ। ਇਹ ਜਿਹੜਾ ਦੇਸ਼ ਦਾ ਕਾਨੂੰਨ ਆ, ਇਹ ਕਾਨੂੰਨ ਬਹੁਤ ਮਾੜਾ ਕਾਨੂੰਨ ਆ, ਪਰ ਹੁਣ ਲੋਕ ਜਾਗ ਚੁੱਕੇ ਆ। ਸਰਕਾਰਾਂ ਨੂੰ ਦੱਸ ਦੇਣਗੇ ਕਿ ਵੀ ਲੋਕ ਕੀ ਸ਼ੈ ਹੁੰਦੇ ਆ। ਇਹ ਲੋਕਾਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਜਦੋਂ ਇਹ ਕੁਰਸੀ 'ਤੇ ਬਹਿ ਜਾਂਦੀਆਂ, ਉਦੋਂ ਸਾਰੇ ਜਿਹੜੇ ਵਾਅਦੇ ਭੁੱਲ ਜਾਂਦੀਆਂ। ਇਹ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਵੀ ਆਈ ਆ, ਇਹਨਾਂ ਨੇ ਪਹਿਲੋਂ ਇਸ ਮੁੱਦੇ 'ਤੇ, ਇੱਕ ਨਸ਼ੇ ਦੇ ਮੁੱਦੇ 'ਤੇ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਨੇ ਲੋਕਾਂ ਨੂੰ ਲਾਰਾ ਲਾਇਆ ਸੀ ਵੀ ਅਸੀਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਅਤੇ ਉਹਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਗੱਦੀ 'ਤੇ ਬਹਾ ਦਿੱਤਾ। ਪਰ ਇਹਨਾਂ ਵੀ ਪਹਿਲੀਆਂ ਸਰਕਾਰਾਂ ਵਾਂਗੂ ਆ ਕੇ ਗੱਦੀ 'ਤੇ ਬਹਿਣ ਦੇ ਸਾਰ ਹੀ ਉਹ ਜਿਹੜੇ ਵਾਅਦੇ ਭੁਲਾ ਦਿੱਤੇ ਆ। ਇਸ ਕਰਕੇ ਇਹ ਜਿਹੜਾ ਕੌਮੀ ਮੋਰਚਾ ਲਾਉਣਾ ਪਿਆ। ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਵੱਲੋਂ ਕੌਮੀ ਇਨਸਾਫ ਮੋਰਚੇ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਥੇਬੰਦੀ ਜਿੰਨਾ ਚਿਰ ਵੀ ਇਹ ਮੋਰਚਾ ਚੱਲੂਗਾ, ਮੋਢੇ ਦੇ ਨਾਲ ਮੋਢਾ ਜੋੜ ਕੇ ਅਸੀਂ ਚੱਲਾਂਗੇ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਵੀ ਇੱਥੇ ਵੇਖੋ, ਇਹ ਰਾਮ ਰਹੀਮ ਵਰਗੇ ਜਿਨ੍ਹਾਂ ਨੇ ਅਨੇਕਾਂ ਲੜਕੀਆਂ ਦੇ ਨਾਲ ਬਲਾਤਕਾਰ ਕਰਕੇ ਉਹਨਾਂ ਦਾ ਜੀਵਨ ਬਰਬਾਦ ਕੀਤਾ ਅਤੇ ਅਨੇਕਾਂ ਹੀ ਕਤਲ ਕਰਕੇ ਅਤੇ ਥੱਲੇ ਧਰਤੀ 'ਤੇ ਨੱਪ ਕੇ ਉੱਤੇ ਰੁੱਖ ਲਾ ਦਿੰਦਾ ਸੀ, ਅਤੇ ਉਹ ਬੰਦਾ ਜਿਹੜਾ ਵਾ ਉਹ ਅੱਜ ਦੂਜੇ ਮਹੀਨੇ 'ਚ ਫੇਰ ਪਰੋਲ ਤੇ ਆ ਗਿਆ ਤੇ ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਵਿਚਾਰੇ ਜੇਲ੍ਹਾਂ ਦੇ ਵਿੱਚ ਸੜਨ ਡਏ ਆ। ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਦੋਹਰੇ ਦੋਹਰੇ ਜੇ ਕਾਨੂੰਨ ਜਿਹੜੇ ਆ, ਇਹ ਲੋਕ ਹੁਣ ਨਹੀਂ ਚੱਲਣ ਦੇਣਗੇ। ਇਸ ਕਰਕੇ ਬੇਨਤੀ ਵੀ ਕਰਦੇ ਆ ਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ ਵੀ ਜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੰਦੀ ਸਿੰਘ ਨਾ ਰਿਹਾ ਕੀਤੇ ਤੇ ਇੱਥੇ ਸਰਕਾਰ ਨੂੰ ਜਿਹੜਾ ਵਾ ਉਹ ਸਾਂਭਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਇੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਕੌਮੀ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਵਾ, ਉਹ ਸਾਰੀਆਂ ਹੀ ਇੱਥੇ ਪਹੁੰਚ ਕੇ ਆਪਦੀ ਉਹਨਾਂ ਸ਼ਮੂਲੀਅਤ ਕੀਤੀ ਆ। ਤੇ ਜਿਹੜਾ ਹੋਰ ਵੀ ਸਾਡੇ ਭਰਾ ਰਹਿੰਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਕੌਮੀ ਮੋਰਚੇ ਦੇ ਵਿੱਚ ਆ ਕੇ ਤੇ ਆਪਾਂ ਜਿਹੜਾ ਇਹ ਸਿੰਘਾਂ ਨੂੰ ਜਿੰਨਾ ਚਿਰ ਰਿਹਾ ਨਾ ਹੋਏ, ਓਨਾ ਚਿਰ ਇਹ ਮੋਰਚਾ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਪ੍ਰਧਾਨ ਜੀ ਤਰਨਤਾਰਨ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ।
ਬੋਲਣਾ।